ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ। ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਦਸ ਅਧਿਆਏ ਉਸ ਦੀ ਤੀਹ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਤੁਹਾਡੇ ਸਿਰ ਦੇ ਵਾਲ ਵੀ ਗਿਣੇ ਹੋਏ ਹਨ। ਪ੍ਰਭੂ ਯੀਸ਼ੂ ਮਸੀਹ ਜੀ ਦੇ ਦੁਆਰਾ ਕਹੇ ਗਏ ਇਸ ਵਚਨ ਦੇ ਵਿੱਚ ਅਸੀਂ ਚਾਰ ਪ੍ਰਕਾਰ ਦੀਆਂ ਖਾਸ ਵਿਸ਼ੇਸ਼ਤਾਵਾਂ ਨੂੰ ਪੜ੍ਹਦੇ ਹਾਂ, ਜਿਨ੍ਹਾਂ ਦੇ ਵਿੱਚੋਂ ਤੀਸਰੀ ਹੈ ਪਰਮੇਸ਼ਰ ਦਾ ਮੁਲਾਂਕਣ। ਮਨੁੱਖ ਕਿਸ ਨੂੰ ਜ਼ਿਆਦਾ ਮਹੱਤਵ ਦਿੰਦਾ ਹੈ? ਰਾਜਾ ਰਾਜੇ ਨੂੰ ਜਾਂ ਕੰਗਾਲ ਨੂੰ, ਧਨੀ ਨੂੰ ਜਾਂ ਗਰੀਬ ਨੂੰ, ਗੋਰੇ ਨੂੰ ਜਾਂ ਕਾਲੇ ਨੂੰ, ਸੁੰਦਰ ਨੂੰ ਜਾਂ ਬਦਸੂਰਤ ਨੂੰ? ਰਾਜਾ, ਧਨੀ, ਗੋਰਾ, ਸੁੰਦਰ, ਇਹ ਮਨੁੱਖ ਦੇ ਜੀਵਨ ਦੇ ਵਿੱਚ ਸਭ ਤੋਂ ਜ਼ਿਆਦਾ ਮਹੱਤਵ ਦਿੱਤਾ ਜਾਣ ਵਾਲੇ ਵਿਅਕਤੀ ਹਨ। ਪਰੰਤੂ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਪਰਮੇਸ਼ਰ ਦਾ ਸੋਚਣਾ ਜਿਹੜਾ ਹੈ ਅਤੇ ਉਸ ਦਾ ਦੇਖਣਾ ਜਿਹੜਾ ਹੈ ਉਹ ਅਲੱਗ ਹੈ। ਪਰਮੇਸ਼ਰ ਦੀ ਨਜ਼ਰ ਦੇ ਵਿੱਚ ਹਰ ਇੱਕ ਵਿਅਕਤੀ ਇੱਕੋ ਜਿਹਾ ਹੈ, ਉਹ ਉਹ ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂ ਕਰਦਾ ਹੈ। ਔਰ ਇਸੇ ਲਈ ਪ੍ਰਭੂ ਯੀਸ਼ੂ ਮਸੀਹ ਜੋ ਕਿ ਦੇਹਧਾਰੀ ਹੋਏ, ਹਰ ਇੱਕ ਮਨੁੱਖ ਦੇ ਲਈ ਉਹਨਾਂ ਨੇ ਆਪਣਾ ਲਹੂ ਬਹਾਇਆ ਅਤੇ ਉਹਨਾਂ ਨੇ ਆਪਣੇ ਲਹੂ ਦੇ ਦੁਆਰਾ ਉਹਨਾਂ ਮਨੁੱਖਾਂ ਦੇ ਪਾਪ ਅਤੇ ਉਹਨਾਂ ਦੀ ਗੁਲਾਮੀ ਅਤੇ ਪਾਪ ਦੀ ਉਸ ਸਜ਼ਾ ਤੋਂ ਉਹਨਾਂ ਨੂੰ ਛੁਟਕਾਰਾ ਦੇਣ ਦੇ ਲਈ ਆਪਣੇ ਆਪ ਨੂੰ ਕੁਰਬਾਨ ਕੀਤਾ। ਹੁਣ ਚਾਹੇ ਰਾਜਾ ਹੋਵੇ, ਚਾਹੇ ਕੰਗਾਲ ਹੋਵੇ, ਧਨੀ ਹੋਵੇ, ਚਾਹੇ ਗਰੀਬ ਹੋਵੇ, ਗੋਰਾ ਹੋਵੇ, ਚਾਹੇ ਕਾਲਾ ਹੋਵੇ, ਸੋਹਣਾ ਹੋਵੇ, ਚਾਹੇ ਬਦਸੂਰਤ ਹੋਵੇ, ਪਰਮੇਸ਼ਰ ਦੇ ਦੁਆਰਾ ਉਹਨਾਂ ਦੇ ਲਈ ਇੱਕੋ ਹੀ ਕੀਮਤ ਠਹਿਰਾਈ ਗਈ ਸੀ ਅਤੇ ਉਸ ਕੀਮਤ ਨੂੰ ਪ੍ਰਭੂ ਯੀਸ਼ੂ ਮਸੀਹ ਜੀ ਨੇ ਉਸ ਕਲਵਰੀ ਦੀ ਸਲੀਬ ਦੇ ਉੱਤੇ ਚੁਕਾ ਦਿੱਤਾ ਹੈ, ਤਾਂ ਕਿ ਹਰ ਇੱਕ ਮਨੁੱਖ ਆਪਣੇ ਜੀਵਨ ਦੇ ਵਿੱਚ ਮੁਕਤੀ ਨੂੰ ਪ੍ਰਾਪਤ ਕਰ ਸਕੇ ਅਤੇ ਉਹਨਾਂ ਸਾਰਿਆਂ ਦੇ ਲਈ ਉਹ ਸਵਰਗ ਦਾ ਰਾਹ ਖੁੱਲ੍ਹ ਜਾਏ। ਪਰਮੇਸ਼ਰ ਹਰ ਇੱਕ ਨੂੰ ਇੱਕੋ ਜਿਹਾ ਦੇਖਦਾ ਹੈ, ਉਹ ਹਰ ਇੱਕ ਦੀ ਚਿੰਤਾ ਕਰਦਾ ਹੈ। ਇਸ ਲਈ ਉਹ ਚਾਹੁੰਦਾ ਹੈ ਕਿ ਹਰ ਇੱਕ ਵਿਅਕਤੀ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਉੱਤੇ ਵਿਸ਼ਵਾਸ ਕਰਕੇ ਉਸ ਰਾਹ ਦੇ ਉੱਤੇ ਚੱਲੇ ਅਤੇ ਆਪਣੇ ਜੀਵਨ ਦੇ ਵਿੱਚ ਉਹ ਖੁਸ਼ੀ ਅਤੇ ਆਨੰਦ ਨੂੰ ਪ੍ਰਾਪਤ ਕਰ ਸਕੇ। ਪਿਆਰੋ, ਇਸ ਤਰ੍ਹਾਂ ਕਰਨ ਦੇ ਲਈ ਤੁਹਾਡੀ ਪ੍ਰਭੂ ਸਹਾਇਤਾ ਕਰੇ। ਧੰਨਵਾਦ।
ਯਿਸੂ ਮੁਕਤੀ ਦਾਤਾ, ਕਰ ਦੇਗਾ ਤੁਮਕੋ ਰਿਹਾ।